ਤੇ ਭਗਵੰਤ ਮਾਨ ਸਾਹਿਬ ਇੱਥੇ ਕਹਿੰਦੇ ਆਏ ਸੀ ਇੱਧਰਲੇ ਬੰਨੇ, ਉਹ ਆਏ ਇੱਥੇ ਕਿ ਨਹੀਂ ਆਏ?
ਸਾਡੇ ਨਹੀਂ ਜੀ, ਝੂਠ ਮਾਰੀ ਜਾਂਦਾ ਪੀ ਕੇ।
ਹਾਂਜੀ।
ਬਸ ਕੁਛ ਨਹੀਂ ਆਇਆ, ਕੋਈ ਨਹੀਂ ਆਇਆ।
ਤੇ ਉਹ
ਕਦੇ ਬਿਆਸ ਡੁਬੋ ਦਿੰਦਾ ਤੇ ਕਦੇ ਸਤਲੁਜ ਡੁਬੋ ਦਿੰਦਾ।
ਹਾਂਜੀ
ਸਾਡਾ ਤਾਂ ਆਹੀ ਹਾਲ ਹੈ ਜੀ। ਝੂਠੇ ਸਰਕਾਰਾਂ ਐ ਕਹੀ ਜਾਂਦੀਆਂ, ਐ ਕਰਦੀਆਂ, ਜੋ ਕਰਦੀਆਂ, ਕੁਛ ਨਹੀਂ ਹੈਗਾ।
ਹਾਂਜੀ।
ਸਾਨੂੰ ਰਾਸ਼ਨ ਦੀ ਕੋਈ ਲੋੜ ਨਹੀਂ, ਸਿਰਫ ਮਿੱਟੀ ਤੇ ਬੋਰੇ ਲੱਦੇ ਚਾਹੀਦੇ ਆ, ਕਰੇਟ ਚਾਹੀਦੇ ਸਾਨੂੰ।
ਸੋ ਠੀਕ ਹੈ, ਕਰੇਟ ਚਾਹੀਦੇ।
ਹਾਂਜੀ।
ਹਾਂਜੀ। ਤੇ ਆਪਾਂ ਜਦੋਂ ਸਤਲੁਜ ਦੇ ਪਹੁੰਚੇ ਆ ਇੱਥੇ, ਤੇ ਇੱਥੇ ਆਪਾਂ ਗੱਲਬਾਤ ਕਰਦੇ ਇੱਥੋਂ ਦੇ ਲੋਕਲ ਬੰਦਿਆਂ ਦੇ ਨਾਲ ਕਿ ਇੱਥੇ ਜਿਹੜਾ ਇਹ ਮਿੱਟੀ ਆ ਰਹੀ ਆ ਜਾਂ ਇੱਥੇ ਬੰਨ ਬਣ ਰਿਹਾ, ਇਹ ਕੌਣ ਬੰਨ ਰਿਹਾ? ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜਿਹੜੀ ਮਿੱਟੀ ਇਸ ਟਾਈਮ ਲੈ ਕੇ ਆ ਰਹੇ ਹੋ ਤੁਸੀਂ, ਇਹ ਕੌਣ ਲੈ ਕੇ ਆ ਰਿਹਾ?
ਹਾਂਜੀ। ਇਹ ਬਾਬਾ ਸੁੱਖਾ ਸਿੰਘ ਜੀ ਸੇਵਾ ਚੱਲਦੀ ਹੈ ਜੀ।
ਠੀਕ ਹੈ ਜੀ।
ਸਰਹਾਲੇ ਵਾਲੇ ਦੀ।
ਠੀਕ ਹੈ ਜੀ।
ਉਹਨਾਂ ਦੀ ਸੰਗਤ ਵਾ।
ਠੀਕ ਹੈ।
ਜਾਣੀ ਤੇਜ਼ ਵੀ ਸਾਡਾ ਸਾਥ ਉਹਨਾਂ ਨੇ ਦਿੱਤਾ ਸੀ, ਐਤਕੀ ਉਹ ਦੇ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਭਗਵੰਤ ਮਾਨ ਸਾਹਿਬ ਇੱਥੇ ਕਹਿੰਦੇ ਆਏ ਸੀ ਇੱਧਰਲੇ ਬੰਨੇ, ਉਹ ਆਏ ਇੱਥੇ ਕਿ ਨਹੀਂ ਆਏ?
ਸਾਡੇ ਨਹੀਂ ਜੀ, ਝੂਠ ਮਾਰੀ ਜਾਂਦਾ ਪੀ ਕੇ।
ਹਾਂਜੀ।
ਬਸ ਕੁਛ ਨਹੀਂ ਆਇਆ, ਕੋਈ ਨਹੀਂ ਆਇਆ।
ਤੇ ਉਹ ਉਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ ਇੱਥੋਂ?
ਹਾਂਜੀ। ਸਿਰਫ ਆ ਪੰਡੋਰੀ ਸਾਹਿਬ ਨੇ ਭੇਜੀ ਆ ਆਰਮੀ।
ਅੱਛਾ ਜੀ।
ਠੀਕ ਆ ਜੀ।
ਇਹ ਆਰਮੀ ਜਿਹੜੀ ਪੰਡੋਰੀ ਸਾਹਿਬ ਨੇ ਭੇਜੀ ਆ ਜੀ।
ਇਹ ਹਾਂਜੀ ਹਾਂਜੀ, ਇਹ ਜਾਣੀ ਪਹਿਲੀ ਵਾਰੀ ਹੋਇਆ, ਅੱਜ ਤੱਕ ਸਾਡੇ ਨਹੀਂ ਵੜਿਆ ਕੋਈ ਪ੍ਰਸ਼ਾਸਨ ਵੱਲੋਂ।
ਅੱਛਾ ਜੀ। ਠੀਕ ਹੈ ਜੀ। ਹਾਂਜੀ
ਅੱਜ ਪਹਿਲੇ ਦਿਨ ਆਏ ਆ, ਅੱਗੇ ਨਹੀਂ ਆਇਆ ਕੋਈ ਵੀ। ਐ
ਹਾਂਜੀ। ਇਹ ਕਹਿੰਦੇ ਕਿ ਪ੍ਰਸ਼ਾਸਨ ਵੱਲੋਂ ਅੱਗੇ ਕੋਈ ਨਹੀਂ ਇੱਥੇ ਪਹੁੰਚਿਆ, ਪਰ ਐਤਕੀ ਪੰਡੋਰੀ ਸਾਹਿਬ ਨੇ ਪਹਿਲੀ ਵਾਰੀ ਅੱਜ ਇੱਥੇ ਭੇਜੀ ਆ ਫੋਰਸ ਜੋ ਲੱਗੀ ਹੋਈ ਆ।
ਪਹਿਲੀ ਵਾਰੀ ਅੱਜ ਹੀ ਆਏ ਆ।
ਸੋ ਤੇ ਬਾਕੀ ਜਿਹੜੇ ਲੋਕ ਜਿਹੜੇ ਲੱਗੇ ਹੋਏ ਆ, ਇਹ ਇਸ ਪਿੰਡਾਂ ਦੇ ਲਾਗੇ ਦੇ ਆ ਜਾਂ ਸੰਸਥਾ ਵੱਲੋਂ ਹੀ ਆ?
ਜੇ ਪਿੰਡਾਂ ਦੇ ਲਾਗੇ ਦੀ ਵੀ ਸੰਸਥਾ ਵੱਲੋਂ, ਸਾਰੀ ਸੇਵਾ ਸੰਸਥਾ ਵੱਲੋਂ ਆ ਜੀ।
ਸੰਸਥਾ ਵੱਲੋਂ ਸਾਰੀ ਸੇਵਾ ਹੋ ਰਹੀ ਆ।
ਹਾਂਜੀ
ਤੇ ਇਹ ਜਿਹੜੀ ਬੰਨੀ ਆਪਾਂ ਲਾ ਰਹੇ ਆ, ਇਹਦੇ ਨਾਲ ਇੱਧਰ ਜਿਹੜੇ ਕਿੰਨੇ ਕੁ ਝੋਨੇ ਲੱਗੇ ਹੋਏ ਆ, ਪੈਲੀਆਂ ਜਿਹੜੀਆਂ ਬਚਦੀਆਂ ਇਹਦੇ ਨਾਲ?
ਹਾਂਜੀ। ਇਹ ਵੇਖੋ ਜੀ, ਸਤਲੁਜ ਸਤਲੁਜ ਪੈਂਦਾ ਸਾਨੂੰ, ਬਿਆਸ ਵੀ ਪੈਂਦਾ, ਦੋ ਨਦੀਆਂ ਪੈਂਦੀਆਂ।
ਹਾਂਜੀ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਇੱਕ ਕਾਲੀ ਬਈ ਹੈ, ਇੱਕ ਚਿੱਟੀ ਬਈ ਹੈ।
ਠੀਕ ਹੈ ਜੀ।
ਇਹ ਪਾਣੀ ਘੱਟੋ ਘੱਟ ਮੇਰੇ ਹਿਸਾਬ ਨਾਲ ਵੀ 35,000 40,000 ਏਕੜ ਫਸਲ ਆ ਸਾਰੀ।
ਤੇ
ਕਦੇ ਬਿਆਸ ਡੁਬੋ ਦਿੰਦਾ ਤੇ ਕਦੇ ਸਤਲੁਜ ਡੁਬੋ ਦਿੰਦਾ।
ਹਾਂਜੀ
ਸਾਡਾ ਤਾਂ ਆਹੀ ਹਾਲ ਆ ਜੀ।
ਹਾਂਜੀ। 23 ਦੇ ਵਿੱਚ ਵੀ ਇੱਥੇ ਬਹੁਤ ਪਾਣੀ ਆਇਆ ਸੀਗਾ, ਤੇ ਉਦੋਂ ਤੁਹਾਨੂੰ ਇਹਨਾਂ ਦਾ ਕੋਈ ਮੁਆਵਜ਼ਾ ਵਗੈਰਾ ਸਾਰਾ ਕੁਝ ਮਿਲਿਆ ਸੀ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਕੁਛ ਨਹੀਂ, ਕੁਛ ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਸਰਕਾਰ ਨੇ।
ਨਹੀਂ, ਕੁਝ ਨਹੀਂ ਦਿੱਤਾ ਸਰਕਾਰ ਨੇ।
ਹਾਂਜੀ।
ਸੋ ਇੱਥੋਂ ਦੇ ਲੋਕ ਹਾਂਜੀ।
ਵਿੱਚ ਵਿੱਚ ਮਿਲੇ ਸੀਗੇ ਕਪੂਰਥਲੇ ਵੱਲੋਂ, ਕੁਛ ਜਲੰਧਰ ਵੱਲੋਂ, ਫਿਰੋਜ਼ਪੁਰ ਚ 1 ਰੁਪਈਆ ਨਹੀਂ ਮਿਲਿਆ।
ਠੀਕ ਹੈ ਜੀ। ਠੀਕ ਹੈ ਜੀ।
ਇੱਧਰਲੇ ਲੋਕਾਂ ਨੂੰ ਕਈਆਂ ਨੂੰ ਕੋਈ ਨਹੀਂ ਮੁਆਵਜ਼ਾ ਮੁਆਵਜ਼ਾ ਕੁਛ ਨਹੀਂ ਮਿਲਿਆ ਜੀ।
ਠੀਕ ਹੈ ਜੀ।
ਇਹ ਝੂਠੇ ਸਰਕਾਰਾਂ ਐ ਕਹੀ ਜਾਂਦੀਆਂ, ਐ ਕਰਦੀਆਂ, ਜੋ ਕਰਦੀਆਂ, ਕੁਛ ਨਹੀਂ ਹੈਗਾ।
ਹਾਂਜੀ
ਤੇਜ਼ ਬਹੁਤ ਜ਼ਿਆਦਾ ਆਇਆ ਜੀ ਨੁਕਸਾਨ, ਐਤਕੀ ਕੁਛ ਨਹੀਂ ਆਇਆ।
ਹਾਂਜੀ ਹਾਂਜੀ
ਸਾਰੀਆਂ ਆਹ ਖੱਡੇ 15-15 ਲੱਖ ਰੁਪਈਆ ਲਾ ਕੇ ਖੱਡੇ ਪੂਰੇ ਆ ਬੰਨ੍ਹ ਲਾਇਆ ਜੀ।
ਹਾਂਜੀ।
ਇਹ ਬਾਬਾ ਸੁੱਖਾ ਦੀ ਮਿਹਰਬਾਨੀ ਨਾਲ ਲੱਗਾ, ਕੋਈ ਸਰਕਾਰ ਦਾ ਇੱਕ ਰੁਪਈਆ ਨਹੀਂ ਲੱਗਾ ਇਹ 'ਚ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਸੋ ਇੱਧਰਲੇ ਬੰਨੇ ਸੰਸਥਾ ਜਿਹੜੀ ਬਾਬਾ ਸੁੱਖਾ ਸਿੰਘ ਜੀ ਆ, ਉਹੋ ਹੀ ਸੇਵਾ ਕਰਦੇ ਨੇ। 23 ਦੇ ਵਿੱਚ ਵੀ ਉਹਨਾਂ ਨੇ ਸੇਵਾ ਕੀਤੀ ਤੇ ਇਹਨਾਂ ਬੰਨਾਂ ਤੇ ਮਿੱਟੀ ਪਾਈ, ਬੰਨਾਂ ਤੇ ਬੋਰੇ ਲਾਏ। ਇਸ ਟਾਈਮ ਵੀ ਸੇਵਾ ਜਿਹੜੀ ਆ ਉਹ ਉਹਨਾਂ ਵੱਲੋਂ ਹੀ ਚੱਲ ਰਹੀ ਆ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਬੰਨਾਂ ਦੇ ਉੱਤੇ ਆ ਕੇ ਵੀ ਰਾਖੀ ਕੀਤੀ ਜਾਵੇ। ਜੇ ਇਹ ਬੰਨ ਟੁੱਟ ਜਾਂਦੇ ਆ ਤੇ ਬਹੁਤ ਹੀ ਜ਼ਿਆਦਾ ਵੱਡਾ ਨੁਕਸਾਨ ਹੁੰਦਾ। ਸੋ ਅਸੀਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਬੰਨਾਂ ਦੀ, ਇਹਨਾਂ ਲੋਕਾਂ ਦੀ ਆ ਕੇ ਇੱਥੇ ਸਾਰ ਲਈ ਜਾਵੇ, ਕਿਉਂਕਿ ਸਤਲੁਜ ਦਾ ਜਿਹੜਾ ਪਾਣੀ ਆ ਉਹ ਹਜੇ ਵੀ ਬਹੁਤ ਜ਼ਿਆਦਾ ਮਾਰ ਕਰ ਰਿਹਾ ਤੇ ਢਾਹ ਲਾ ਰਿਹਾ। ਪਿਛਲੇ ਪਾਸੇ ਬਹੁਤ ਜ਼ਿਆਦਾ ਪਾਣੀ ਆ ਜਿਹੜਾ ਲੋਕ ਲੱਗੇ ਹੋਏ ਨੇ, ਹਜ਼ਾਰਾਂ ਲੋਕ ਪਿੱਛੇ ਲੱਗੇ ਹੋਏ ਨੇ। ਬੋਰੇ ਇੱਥੇ ਇਹਨਾਂ ਦੀ ਮੰਗ ਇਹੀ ਆ ਕਿ ਇੱਥੇ ਬੋਰੇ ਦਿੱਤੇ ਜਾਣ, ਮਿੱਟੀ ਦਿੱਤੀ ਜਾਵੇ ਤੇ ਤਾਂ ਕਰਕੇ ਇਹ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਵੇ।
ਰਾਸ਼ਨ ਰੂਸ਼ਨ ਸਾਨੂੰ ਕੋਈ ਲੋੜ ਨਹੀਂ ਜੀ, ਰਾਸ਼ਨ ਤਾਂ ਬਾਬੇ ਦੀ ਕਿਰਪਾ ਵਾ, ਸੁੱਕ ਬੁੱਕ ਬੈਠੇ ਆ, ਸਾਨੂੰ ਰਾਸ਼ਨ ਦੀ ਕੋਈ ਲੋੜ ਨਹੀਂ, ਸਿਰਫ ਮਿੱਟੀ ਤੇ ਬੋਰੇ ਲੱਦੇ ਚਾਹੀਦੇ ਆ, ਕਰੇਟ ਚਾਹੀਦੇ ਸਾਨੂੰ।
ਸੋ ਠੀਕ ਆ ਜੀ, ਕਰੇਟ ਚਾਹੀਦੇ।
ਹਾਂਜੀ ਹਾਂਜੀ, 13 ਤਾਰਾਂ ਵਾਲੇ, ਤਾਰਾਂ ਵਾਲੇ।
ਹਾਂਜੀ, ਇਹ ਤਾਰਾਂ ਵਾਲੇ ਬਣੇ ਜਿਹੜੇ ਕਰੇਟ ਆ। ਹਾਂਜੀ ਹਾਂਜੀ, ਠੀਕ ਆ ਜੀ,
ਸਰਕਾਰ ਵੱਲੋਂ ਨਹੀਂ ਕੋਈ ਆਇਆ, ਇਹ ਬਾਬਾ ਸੁੱਖਾ ਦੀ ਮਿਹਰਬਾਨੀ ਆ ਜੀ, ਇਹ ਕਰੇਟ ਉਹਨਾਂ ਦੇ ਆਇਆ। ਸਰਕਾਰ ਦਾ ਸਿਰਫ ਅੱਜ ਆਰਮੀ ਆਈ ਅੱਜ ਇਕੱਲੀ।
ਠੀਕ ਆ ਜੀ।
ਹਾਂਜੀ, ਅੱਗੇ ਕੋਈ ਸਾਰ ਸੂਰ ਨਹੀਂ ਲਈ ਕਿਸੇ ਨੇ।
ਹਾਂ, ਸੋ ਇਹ ਇੱਕੋ ਹੀ ਗੱਲ ਆ ਕਿ ਇੱਥੇ ਮਿੱਟੀ ਪਹੁੰਚਦੀ ਕੀਤੀ ਜਾਵੇ ਤੇ ਇੱਥੇ ਬੋਰੇ ਪਹੁੰਚਦੇ ਕੀਤੇ ਜਾਵੇ ਜਾਂ ਤਾਰਾਂ ਦੇ ਕਰੇਟ ਜਿਹੜੇ ਹੁੰਦੇ ਆ ਉਹ ਬਣਾ ਕੇ ਇੱਥੇ ਪਹੁੰਚਦੇ ਕੀਤੇ ਜਾਣ। ਧੰਨਵਾਦ ਜੀ।